ਮੰਚ 'ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਕੇਹਰ ਸਿੰਘ ਜੀ, ਮੈਡਮ ਪਰਮਜੀਤ ਕੌਰ ਗਿੱਲ, ਸਤਨਾਮ ਸਿੰਘ ਸੰਧੂ, ਆਪਣੇ ਦਿਓਲ ਸਾਹਿਬ ਇੱਥੇ ਵਾਲੇ ਆ ਗਏ ਸੀ, ਬਰਾੜ ਸਾਹਿਬ ਅਤੇ ਮੇਰੇ ਮਿੱਤਰ ਡਾਕਟਰ ਸੁਮਿਤ ਅਤੇ ਵੱਖ ਵੱਖ ਯੂਨੀਵਰਸਿਟੀ ਦੇ ਵਿਭਾਗਾਂ ਦੇ ਅਧਿਆਪਕ ਸਾਹਿਬਾਨ, ਬਾਹਰੋਂ ਆਏ ਹੋਰ ਸਤਿਕਾਰਤ ਸੱਜਣ, ਖੋਜਾਰਥੀ, ਵਿਦਿਆਰਥੀ ਅਤੇ ਹੋਰ ਮਿੱਤਰ ਪਿਆਰਿਓ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਵਿਸ਼ਾ ਹੈ, ਇਹ ਚੁਣਿਆ ਗਿਆ ਜਦੋਂ ਅਸੀਂ ਪਹਿਲਾਂ ਬੱਸਾਂ ਚੜ੍ਹਦੇ ਹੁੰਦੇ ਸੀ ਵੱਧ, ਹੁਣ ਘੱਟ ਚੜ੍ਹਨ ਲੱਗ ਗਏ ਬੱਸਾਂ, ਤਾਂ ਉਦੋਂ ਜੇ ਬੱਸ ਦੀਆਂ ਸਾਰੀਆਂ ਸੀਟਾਂ ਖਾਲੀ ਹੁੰਦੀਆਂ ਤਾਂ ਇਹ ਫੈਸਲਾ ਕਰਨਾ ਔਖਾ ਹੋ ਜਾਂਦਾ ਸੀ ਕਿਹੜੀ 'ਤੇ ਬੈਠੀਏ, ਅਤੇ ਜੇ ਬੱਸ ਦੀ ਇੱਕੋ ਸੀਟ ਖਾਲੀ ਹੁੰਦੀ ਤਾਂ ਫਿਰ ਕੂਹਣੀਆਂ ਮਾਰਦੇ ਉਸ 'ਤੇ ਬੈਠਣ ਦਾ ਫੈਸਲਾ ਕਰ ਲੈਂਦੇ ਸੀ। ਤਾਂ ਫੈਸਲੇ ਲੈਣ ਦੇ ਮਾਮਲੇ ਦੇ ਵਿੱਚ ਜਿਹੜੀ ਇਹ ਗੱਲ ਹੈ ਕਿ ਤੁਹਾਨੂੰ ਕਿੰਨਾ ਕੁ ਖੁੱਲ੍ਹਾ ਮੈਦਾਨ ਪਿਆ ਅਤੇ ਕਿੰਨਾ ਕੁ ਤੰਗ ਹੈ, ਇਹ ਹਾਲਤਾਂ ਨੇ ਜਿਹੜੀਆਂ ਇਹ ਬਹੁਤ ਅਸਰਦਾਰ ਹੁੰਦੀਆਂ ਨੇ। ਫਿਰ ਅਗਲੀ ਗੱਲ ਇਹ ਕਿ ਫੈਸਲਾ ਕਿਹੜੇ ਸੰਕਟਾਂ ਵਿੱਚ ਹੈ, ਕਿਹੜੀ ਔਖਿਆਈ ਵਿੱਚ ਹੈ, ਕਿਹੜੇ ਮੌਕੇ ਨੇ, ਇਹ ਸਾਰੀਆਂ ਗੱਲਾਂ ਬਹੁਤ ਮਹੱਤਵਪੂਰਨ ਨੇ। ਤਾਂ ਜਦੋਂ ਅਸੀਂ ਵੇਖਦੇ ਹਾਂ ਕਿ ਫੈਸਲਾ, ਜਦੋਂ ਆਪਾਂ ਸ਼ੇਖ ਫਰੀਦ ਬਾਣੀ ਪੜ੍ਹਦੇ ਹਾਂ ਤਾਂ ਉੱਥੇ ਇੱਕ ਸ਼ਲੋਕ ਹੈ, ਉਹਦੇ ਵਿੱਚ ਇਹ ਹੈ ਕਿ ਜੇ ਬੰਦਾ ਕਿੱਕਰ ਬੀਜੇ ਅਤੇ ਦਾਖਾਂ ਭਾਲੇ। ਤਾਂ ਹੁਣ ਫੈਸਲਾ ਅਸਲ ਵਿੱਚ ਬੀਜਣ ਦਾ ਥਾਂ ਹੁੰਦਾ ਕਿ ਉਸ ਤੋਂ ਬਾਅਦ ਤਾਂ ਉਹ ਬੀਜਿਆ ਗਿਆ, ਉਦੋਂ ਬਾਅਦ ਉਹਨੇ ਉੱਗਣਾ, ਪੁੰਗਰਨਾ ਅਤੇ ਕਿਵੇਂ ਹੁੰਦਾ, ਕਿਵੇਂ ਫੈਲਦਾ, ਉਹ ਬਾਅਦ ਦੇ ਮਸਲੇ ਨੇ, ਪਰ ਉਹ ਬੀਜ ਤੱਕ ਦਾ ਜਿਹੜਾ ਨੁਕਤਾ ਹੈ ਉਹ ਬਹੁਤ ਮਹੱਤਵਪੂਰਨ ਹੈ। ਇਹ Seminar ਬਾਰੇ ਵੀ ਇਹੀ ਆਖਿਆ ਜਾਂਦਾ ਕਿ Seminar ਦਾ ਮਤਲਬ ਹੀ ਇਹ ਹੁੰਦਾ ਕਿ ਤੁਸੀਂ ਗੱਲਾਂ ਨੂੰ ਰਿੜਕਣਾ, ਗੱਲਾਂ ਨੂੰ ਰਿੜਕ ਕੇ ਅਤੇ ਉਸ ਨੂੰ ਇਸ ਤਰ੍ਹਾਂ ਦੇ ਸਿੱਕੇ ਰੂਪ ਦੇ ਵਿੱਚ ਲੈ ਕੇ ਆਉਣਾ ਕਿ ਉਹ ਜੋ ਨੁਕਤਾ ਤੁਸੀਂ ਨਿਖਾਰਿਆ ਉਹ ਇੰਨਾ ਨਿਖਰਵਾਂ ਹੋਵੇ ਕਿ ਉਹ ਤਤਸਾਰ ਰੂਪ ਦੇ ਵਿੱਚ ਸਾਹਮਣੇ ਆ ਜਾਵੇ। ਰਾਜਨੀਤਿਕ ਨੁਕਤਾ ਨਿਗਾਹ ਤੋਂ ਅਤੇ ਆਰਥਿਕ ਨੁਕਤਾ ਨਿਗਾਹ ਤੋਂ ਅੱਜ ਗੱਲਬਾਤ ਹੋਈ ਹੈ। ਬਹੁਤ ਖੂਬਸੂਰਤ ਗੱਲ ਹੋਈ। ਪਹਿਲਾਂ ਬਰਾੜ ਸਾਹਿਬ ਨੇ ਜਿਵੇਂ ਗੱਲ ਸ਼ੁਰੂ ਕਰੀ, ਜਿਸ ਤਰ੍ਹਾਂ ਉਹਨਾਂ ਨੇ ਪਹਿਲਾ ਨੁਕਤਾ ਹੀ ਇਹ ਰੱਖ ਦਿੱਤਾ ਕਿ ਬਿਹਤਰ ਜ਼ਿੰਦਗੀ ਦਾ। ਆਖਰਕਾਰ ਬੰਦੇ ਦੇ ਮੂਹਰੇ ਇਹੀ ਸਵਾਲ ਹੁੰਦਾ ਕਿ ਜੋ ਉਹ ਅੱਜ ਦੀ ਘੜੀ ਦੀ ਹਾਲਤ ਵਿੱਚ ਹੈ ਅਤੇ ਜੇ ਉਹਦੀ ਉਹ ਹਾਲਤ ਉਹਦੇ ਆਦਰਸ਼ ਮੁਤਾਬਕ ਠੀਕ ਨਹੀਂ, ਤਾਂ ਉਹਨੇ ਉਸ ਵੱਲ ਨੂੰ ਹੋਰ ਬਿਹਤਰ ਹੁੰਦੇ ਜਾਣਾ, ਤਾਂ ਬਿਹਤਰ ਹੋਣ ਖਾਤਰ ਉਹਨੇ ਕਿਹੜੇ ਕਿਹੜੇ ਪੱਖਾਂ ਤੋਂ, ਕਿਹੜੇ ਕਿਹੜੇ ਨੁਕਤਿਆਂ ਤੋਂ ਸੋਚਣਾ ਅਤੇ ਕਿਹੜੇ ਕਿਹੜੇ ਰਾਹਾਂ ਨੂੰ ਜਾਣਾ।
ਇਹ ਬਹੁਤ ਮਹੱਤਵਪੂਰਨ ਗੱਲ ਹੈ ਸਾਡੇ ਸਾਹਮਣੇ। ਫੈਸਲਾ ਲੈਣ ਦਾ ਜਦੋਂ ਇਹਦੇ ਖਾਤਰ ਫੈਸਲਾ ਹੀ ਕਰਿਆ ਕਿ ਇਹ ਫੈਸਲਾ ਲੈਣ ਦੀ ਵਿਧੀ ਬਾਰੇ ਗੱਲ ਕਰੀ ਜਾਵੇ, ਤਾਂ ਮਸਲਾ ਇਹ ਬਣਿਆ ਕਿ ਫੈਸਲਾ ਲੈਣ ਦੇ ਵਿੱਚ ਕਿਹੜੇ-ਕਿਹੜੇ ਖੇਤਰ ਨੇ ਜਿੱਥੇ ਫੈਸਲਾ ਲੈਣ ਬਾਰੇ ਵਿਚਾਰਿਆ ਜਾਂਦਾ ਰਿਹਾ। ਤਾਂ ਸਭ ਤੋਂ ਪਹਿਲੀ ਗੱਲ ਇਹੀ ਆਈ ਕਿ ਧਾਰਮਿਕ ਪਰੰਪਰਾਵਾਂ ਵੀ ਬਹੁਤ ਪੁਰਾਣੀਆਂ ਨੇ, ਪਰ ਜਦੋਂ ਅਸੀਂ ਅਕਾਦਮਿਕ ਖੇਤਰ ਵਿੱਚ ਵੇਖਦੇ ਹਾਂ ਤਾਂ ਜਿਹੜੀਆਂ ਰਾਜਨੀਤੀ ਸ਼ਾਸਤਰ ਦੀਆਂ ਪਰੰਪਰਾਵਾਂ ਨੇ, ਪਲੈਟੋ ਵਰਗਿਆਂ ਤੋਂ ਲੈ ਕੇ ਅਤੇ ਇੱਥੋਂ ਦੇ ਸਾਰੇ ਪੁਰਾਣੇ ਗ੍ਰੰਥਾਂ ਤੋਂ ਲੈ ਕੇ, ਅਤੇ ਰਾਜਨੀਤੀ ਦੇ ਵਿੱਚ ਫੈਸਲਾ ਜਿਹੜਾ ਬਹੁਤ ਕੇਂਦਰ ਵਿੱਚ ਰਿਹਾ। ਤਾਂ ਸਭ ਤੋਂ ਪਹਿਲੀ ਰਾਏ ਇਹੀ ਬਣੀ ਕਿ ਰਾਜਨੀਤੀ ਸ਼ਾਸਤਰ ਦੇ ਵਿਦਵਾਨਾਂ ਨਾਲ ਗੱਲ ਕਰੀ ਜਾਵੇ। ਦੂਜਾ ਕਿ ਅਰਥਚਾਰਾ ਸਦਾ ਤੋਂ ਹੀ ਇਸ ਦੇ ਵਿਚਕਾਰ ਰਿਹਾ, ਕਿਉਂਕਿ ਜਿੱਥੋਂ ਆਪਾਂ ਕਹਿੰਦੇ ਹਾਂ ਨਾ ਕਿ ਬੰਦੇ ਦੋ ਹੋ ਗਏ, ਸਮਾਜ ਬਣ ਗਿਆ ਅਤੇ ਫਿਰ ਬੰਦੇ ਦੇ ਅੰਦਰ ਇੱਛਾ ਪੈਦਾ ਹੋ ਗਈ, ਤਾਂ ਅਰਥਚਾਰਾ ਉਸ ਘੜੀ ਤੋਂ ਹੀ ਕੇਂਦਰ ਵਿੱਚ। ਤਾਂ ਇਹਨਾਂ ਗੱਲਾਂ ਦੇ ਮੱਦੇਨਜ਼ਰ ਇਹਨਾਂ ਸਾਰੇ ਜਿਹੜੇ ਵਿਦਵਾਨ ਸੱਜਣ ਨੇ ਉਹਨਾਂ ਨੂੰ ਬੇਨਤੀ ਕੀਤੀ ਸੀ। ਸਾਰੇ ਇਸ ਗੱਲ ਦੇ ਉੱਤੇ ਸਾਡੇ ਨਾਲ ਸਹਿਮਤ ਹੋਏ ਅਤੇ ਹਾਜ਼ਰ ਹੋਏ। ਇੱਕ ਬੁਲਾਰੇ ਸਾਡੇ ਨਾਲ ਅੱਜ ਨਹੀਂ ਪਹੁੰਚ ਸਕੇ, ਸਰਦਾਰ ਅਜੇਪਾਲ ਸਿੰਘ ਬਰਾੜ ਹੋਰੀਂ, ਉਹਨਾਂ ਨੂੰ ਕੋਈ ਬਹੁਤ ਜ਼ਰੂਰੀ ਰੁਝੇਵਾਂ ਹੋ ਗਿਆ ਉਸ ਕਰਕੇ। ਤਾਂ ਇਹ ਜਿੱਥੇ ਤੱਕ ਗੱਲ ਆਪਣੀ ਅਖੀਰ ਨੂੰ ਪਹੁੰਚੀ ਹੈ, ਉਹ ਇਹ ਪਹੁੰਚੀ ਹੈ ਕਿ ਵੱਖੋ ਵੱਖਰੀਆਂ ਵਿਧੀਆਂ ਨੇ, ਕਿਤੇ ਯਥਾਰਥਵਾਦ ਦੀ ਵਿਧੀ ਹੈ ਅਤੇ ਕਿਤੇ ਜਿਵੇਂ ਸੁਮਿਤ ਹੋਰਾਂ ਨੇ ਗੱਲ ਕਰੀ ਹੈ ਕਿ ਵਿਵਹਾਰਵਾਦੀ ਜਿਹੜੀ ਅਰਥਚਾਰਾ ਹੈ ਉਸ ਦੀ ਵਿਧੀ ਹੈ, ਤਾਂ ਜਿਵੇਂ ਦਿਓਲ ਹੋਰਾਂ ਨੇ ਗੱਲ ਕਰੀ, ਤਾਂ ਇਹ ਵੱਖੋ ਵੱਖਰੀਆਂ ਜਿਹੜੀਆਂ ਵਿਧੀਆਂ ਨੇ, ਉਹਨਾਂ ਵਿਧੀਆਂ ਦੇ ਵਿੱਚ ਅਸੀਂ ਕਿਸੇ ਖਾਸ ਪੜਾਅ ਦੇ ਉੱਤੇ ਪਹੁੰਚੇ ਹਾਂ। ਹਰ ਸੱਭਿਆਚਾਰ ਦੇ ਵਿੱਚ, ਦੁਨੀਆ ਦੇ ਵਿੱਚ ਫੈਸਲੇ ਲੈਣ ਦੀਆਂ ਪਰੰਪਰਾਵਾਂ ਹਨ। ਆਖਰਕਾਰ ਸਾਰੇ ਸੱਭਿਆਚਾਰ ਅੱਡੋ ਅੱਡ ਥਾਵਾਂ 'ਤੇ ਹੁੰਦੇ ਹੋਏ ਲਗਭਗ ਇੱਕੋ ਦਿਸ਼ਾ ਦੇ ਵਿੱਚ ਇੱਕੋ ਪੜਾਅ 'ਤੇ ਨੂੰ ਜਾ ਰਹੇ ਨੇ। ਮਸਲਾ ਇਹ ਹੁੰਦਾ ਹੈ ਕਿ ਉਹ ਸੱਭਿਆਚਾਰ ਵਾਲੇ ਲੋਕ ਆਪਣੇ ਮੂਲ ਮੁਤਾਬਕ ਕਿੰਨੇ ਕੁ ਫੈਸਲੇ ਲੈਂਦੇ ਨੇ, ਕੀ ਉਹਨਾਂ ਦੇ ਫੈਸਲਿਆਂ ਦੇ ਵਿੱਚ ਕਿਸੇ ਦੂਸਰੇ ਦਾ ਦਖਲ ਵੱਧ ਰਿਹਾ। ਤਾਂ ਹੁਣ ਜਿਵੇਂ ਦਿਓਲ ਹੋਰਾਂ ਨੇ ਗੱਲ ਕਰੀ ਕਿ ਸਟੇਟ ਦਾ ਦਖਲ ਬਹੁਤ ਜ਼ਿਆਦਾ ਵੱਧ ਗਿਆ, ਤਾਂ ਹੁਣ ਅਸੀਂ ਪਿਛਲੇ ਲੰਬੇ ਸਮੇਂ ਤੋਂ ਇਹ ਰਾਜਨੀਤੀ ਸ਼ਾਸਤਰ ਵਾਲਿਆਂ ਨੇ ਹੀ ਸਾਨੂੰ ਪੜ੍ਹਾਇਆ ਕਿ ਜਿਹੜੀ ਹੁਣ ਵਾਲੀ ਸਟੇਟ ਹੈ ਲੋਕਤੰਤਰ, ਇਹ ਪੁਰਾਣੀਆਂ ਨਾਲੋਂ, ਪੁਰਾਣੇ ਵਹਿਸ਼ੀ ਰਾਜ ਸੀ ਉਹਨਾਂ ਨਾਲੋਂ ਬਹੁਤ ਵਧੀਆ ਹੋ ਗਈ। ਪਰ ਜਦੋਂ ਅਸੀਂ ਮੋਟੇ ਜਿਹੇ ਰੂਪ ਦੇ ਵਿੱਚ ਵੇਖਦੇ ਹਾਂ ਕਿ ਜਿਹੜਾ ਪੁਰਾਣਾ ਰਾਜ ਪ੍ਰਬੰਧ ਹੁੰਦਾ ਸੀ, ਉਹਦੇ ਵਿੱਚ ਚਾਹੇ ਰਾਜਾ ਇਕੱਲਾ ਫੈਸਲਾ ਲੈਂਦਾ ਸੀ, ਪਰ ਉਹ ਆਪਣੀ ਪਰਜਾ 'ਤੇ ਹਮਲਾ ਹੋਣ ਤੋਂ ਪਹਿਲਾਂ ਲੜਦਾ ਸੀ ਅਤੇ ਮਰਦਾ ਸੀ। ਅਤੇ ਹੁਣ ਇਸ ਤਰ੍ਹਾਂ ਦੀ ਗੱਲ ਹੋ ਗਈ ਕਿ ਹੁਣ ਆਪਣੇ ਰਾਜੇ ਆਪਣੀ ਪਰਜਾ ਨੂੰ ਲੁੱਟਣ ਖਾਤਰ ਕਿਸੇ ਹੋਰ ਨਾਲ ਰਲ ਕੇ ਫੈਸਲੇ ਕਰ ਲੈਂਦੇ ਨੇ ਅਤੇ ਉਸ ਨੂੰ ਲਾਗੂ ਕਰਦੇ ਨੇ। ਤਾਂ ਇੱਕ ਤਰੀਕੇ ਨਾਲ ਜਦੋਂ ਅਸੀਂ ਕਿਸੇ ਨੁਕਤੇ ਤੋਂ ਪਰਖਦੇ ਹਾਂ ਤਾਂ ਜਿਹੜੀਆਂ ਸਾਡੀਆਂ ਵਰਤਮਾਨ ਸੱਤਾਵਾਂ ਨੇ, ਇਹ ਸੱਤਾ ਦੇ ਵਿੱਚ ਕੁਛ ਸੱਤਾ ਐਸੀਆਂ ਨੇ ਜਿਹੜੀਆਂ ਆਪਣੇ ਲੋਕਾਂ ਲਈ ਬਹੁਤ ਪੱਖੀ ਨੇ ਅਤੇ ਕੁਛ ਐਸੀਆਂ ਨੇ ਜਿਹੜੇ ਆਪਣੇ ਲੋਕਾਂ ਲਈ ਫਰੇਬੀ ਨੇ। ਤਾਂ ਇਸ ਘੜੀ ਦੇ ਵਿੱਚ ਜਿਹੜੀਆਂ ਆਪਣੇ ਵਰਗੀਆਂ ਸਮਾਜਿਕ ਕਮਿਊਨਿਟੀਆਂ ਨੇ, ਸਮਾਜਿਕ ਸਮੂਹ ਨੇ, ਉਹ ਫੈਸਲੇ ਕਿਵੇਂ ਲੈਣ, ਉਹਨਾਂ ਦੇ ਫੈਸਲੇ ਲੈਣ ਦੀ ਰਵਾਇਤ ਕੀ ਹੋਵੇ, ਉਸ ਗੱਲ ਦੇ ਨੂੰ ਆਪਾਂ ਸਵਾਲ ਵਜੋਂ ਉਭਾਰਨਾ। ਮੂਲ ਗੱਲ ਇਹੀ ਹੈ ਕਿ ਅਸੀਂ ਠੀਕ ਰੂਪ ਦੇ ਵਿੱਚ ਇਸ ਨਿਰਣੇ 'ਤੇ ਪਹੁੰਚ ਸਕੀਏ ਕਿ ਅਸੀਂ ਫੈਸਲੇ ਕਿਸ ਵਿਧ ਲੈਣੇ ਨੇ ਅਤੇ ਕਿਹੜੇ ਫੈਸਲੇ ਸਾਡੇ ਉੱਤੇ ਠੀਕ ਰੂਪ ਦੇ ਵਿੱਚ ਲਾਗੂ ਹੋਣਗੇ, ਕਿਉਂਕਿ ਜੇ ਗਲਤ ਫੈਸਲਾ ਲਿਆ ਗਿਆ ਉਹ ਲਾਗੂ ਨਹੀਂ ਹੋਣਾ। ਇਹ ਆਪਾਂ Punjab ਦੇ ਵਿੱਚ ਸਾਫ਼ ਰੂਪ ਵਿੱਚ ਸਮਝਦੇ ਹਾਂ ਕਿ Punjab ਦੇ ਲੋਕ ਵੱਧ ਜਾਗੇ ਹੋਏ ਨੇ, ਰਾਜਨੀਤਿਕ ਜਿਹੜੇ ਲੋਕ ਨੇ ਉਹ ਅਧੂਰੇ ਨੇ। ਉਹ ਜਦੋਂ ਰਾਜਨੀਤੀ ਵਾਲੇ ਲੋਕ ਉਹ Punjab ਵਾਲੇ ਲੋਕਾਂ ਦੇ ਨਾਲ ਮੇਲ ਮਿਲਾਪ ਕਰਦੇ ਨੇ ਤਾਂ ਉਹ ਫਿਊਜ਼ ਹੋ ਜਾਂਦੇ ਨੇ। ਤਾਂ ਇਸ ਗੱਲ ਦੇ ਉੱਤੇ ਪਹੁੰਚਣ ਖਾਤਰ ਇਹ ਇੱਕ Seminar ਉਸ ਕੜੀ ਦਾ ਹਿੱਸਾ। ਇਸੇ ਤਰੀਕੇ ਡਾਕਟਰ ਪਰਮਵੀਰ ਸਿੰਘ ਹੋਰੀਂ ਬੈਠੇ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿਸੇ ਵੇਲੇ ਕਿ ਜਿਹੜੇ ਧਰਮ ਵਾਲੇ ਸਾਰੇ ਨੁਕਤਾ ਨਿਗਾਹ ਦੇ ਉੱਤੋਂ ਫੈਸਲੇ ਲੈਣ ਦੀ ਵਿਧੀ ਨੂੰ, ਉਹਦੇ ਖਾਤਰ ਵੀ ਇੱਕ ਮੇਰੀ ਇਹ ਸਾਰੇ ਖੋਜਾਰਥੀਆਂ ਨੂੰ ਵੀ ਬੇਨਤੀ ਆ ਕਿ ਉਸ ਦੇ ਉੱਤੇ ਵੀ ਇੱਕ Seminar ਤੁਸੀਂ ਕਰਨ ਦਾ ਉਪਰਾਲਾ ਕਰਿਓ, ਕਿਉਂਕਿ ਦਿਓਲ ਸਾਹਿਬ ਨੇ ਜਿਵੇਂ ਆਪਾਂ ਨੂੰ ਦੱਸਿਆ ਕਿ ਧਰਮ ਪਰੰਪਰਾਵਾਂ ਮੁੱਢ ਦੇ ਵਿੱਚ ਜਿਹੜੀ ਆ ਇੱਕ ਕਿਤਾਬ ਹੈ ਕਾਰਲਾਈਲ ਦੀ, ਇਹ ਇਹੀ ਦੱਸਦੀ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਬੰਦਿਆਂ ਨੂੰ ਸਿਵਲਾਈਜ਼ ਕੀਤਾ ਉਹ ਧਾਰਮਿਕ ਮਹਾਂਪੁਰਖਾਂ ਨੇ ਕੀਤਾ, ਅਤੇ ਜਿਹੜੇ ਧਾਰਮਿਕ ਮਹਾਂਪੁਰਖ ਨੇ ਉਹਨਾਂ ਨੇ ਬੰਦਿਆਂ ਨੂੰ ਬੋਲੀ ਦਿੱਤੀ, ਉਹਨਾਂ ਨੇ ਬੰਦਿਆਂ ਨੂੰ ਅੱਖਰ ਦਿੱਤੇ। ਹੁਣ ਅੱਜ ਵੀ ਮਤਲਬ ਅੱਖਰ ਦਾ ਬਦਲ ਅਤੇ ਬੋਲੀ ਦਾ ਬਦਲ ਅੱਜ ਵੀ ਨਹੀਂ ਸਾਡੇ ਕੋਲੇ ਕੋਈ, ਅਤੇ ਉਹ ਉਹਨਾਂ ਨੇ ਦਿੱਤੇ ਜਿਨ੍ਹਾਂ ਨੂੰ ਹੁਣ ਅੱਜ ਇਸ ਜਿਹੜਾ ਨਵਾਂ ਢਾਂਚਾ ਉਹਦੇ ਵਿੱਚ ਲਾਂਭੇ ਕੀਤਾ ਹੋਇਆ। ਉਸ ਦੇ ਉੱਤੇ ਵਿਚਾਰ ਕਰ ਚਰਚਾ ਕਰਨ ਦੀ ਵੀ ਬਹੁਤ ਜ਼ਿਆਦਾ ਲੋੜ ਹੈ। ਅਤੇ ਅਖੀਰ ਨੂੰ ਜਿਵੇਂ ਜਿੱਥੇ ਜਿਹੜੇ ਨੁਕਤੇ ਦੇ ਉੱਤੇ ਪ੍ਰੋਫੈਸਰ ਕੇਹਰ ਸਿੰਘ ਹੋਰੀਂ ਗੱਲ ਲੈ ਆਏ ਅਤੇ ਕਿ ਸਾਡਾ ਕੋਈ ਇਸ ਤਰ੍ਹਾਂ ਦਾ ਹੋਵੇ ਜਿਹੜਾ ਕਲੀਜ਼ੀਅਮ ਜਾਂ ਗੁਰਮਤੇ ਵਾਲਾ ਪ੍ਰਬੰਧ, ਅਤੇ ਉਹ ਸਾਡੀ ਪਰੰਪਰਾ ਦੇ ਵਿੱਚ ਰਿਹਾ, ਅਤੇ ਅਸੀਂ ਅਸਲ ਵਿੱਚ ਇਹੀ ਵੇਖਣਾ ਕਿ ਜਿਹੜਾ ਸਾਡਾ ਗੁਰਮਤੇ ਦਾ ਪ੍ਰਬੰਧ ਹੈ ਫੈਸਲੇ ਲੈਣ ਦਾ, ਉਹਦਾ ਦੁਨੀਆ ਭਰ ਦੇ ਫੈਸਲੇ ਲੈਣ ਦੀਆਂ ਪਰੰਪਰਾਵਾਂ ਦੇ ਵਿੱਚ ਉਹਦਾ ਪੱਧਰ ਅਤੇ ਰੁਤਬਾ ਕੀ ਹੈ। ਜੇ ਉਹ ਰੁਤਬਾ ਆਪਣੇ ਆਪ ਦੇ ਵਿੱਚ ਸਾਲਮ ਸਬੂਤਾ ਅਤੇ ਠੀਕ ਹੈ ਅਤੇ ਸਾਨੂੰ ਦਿਸ਼ਾ ਦੇਣ ਦੇ ਸਮਰੱਥ ਹੈ, ਤਾਂ ਫਿਰ ਸਾਨੂੰ ਉੱਧਰ ਜਾਣਾ ਪੈਣਾ। ਤਾਂ ਅਸੀਂ ਇੱਕ ਦੋ ਹੋਰ Seminar ਕਰਕੇ ਘੱਟੋ ਘੱਟ ਇਸ ਤਰ੍ਹਾਂ ਉਸ ਗੱਲ ਨੂੰ ਪੜਤਾਲ ਲਈਏ ਕਿ ਸਾਡੀ ਜਿਹੜੀ ਆਪਣੀ ਫੈਸਲੇ ਲੈਣ ਦੀ ਪਰੰਪਰਾ, ਉਹ ਪਰੰਪਰਾ ਸਾਡੇ ਲਈ ਕਿੰਨੀ ਕੁ ਵਾਜਬ ਹੈ ਕਿ ਕੋਈ ਹੋਰ ਸਾਡੇ ਸਾਹਮਣੇ ਸਵਾਲ ਬਣਦੇ ਨੇ, ਉਹਨਾਂ ਸਵਾਲਾਂ ਨੂੰ ਆਪਾਂ ਮੁਖਾਤਿਬ ਹੋਵਾਂਗੇ। ਬਹੁਤ ਸੋਹਣਾ Seminar ਰਿਹਾ, ਤੁਸੀਂ ਸਾਰਿਆਂ ਨੇ ਭਰਪੂਰ ਹਾਜ਼ਰੀ ਭਰੀ, ਤੁਹਾਡਾ ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਟੇਜ ਦੇ ਉੱਤੇ ਬਿਰਾਜਮਾਨ ਸਾਰੇ ਹੀ ਸਤਿਕਾਰਯੋਗ ਸੱਜਣ, ਮੇਰੇ ਮਿੱਤਰ ਨੇ ਤਿੰਨ ਤਾਂ ਬੜੇ ਨੇੜੇ ਦੇ, ਦਿਓਲ ਸਾਹਿਬ, ਬਰਾੜ ਸਾਹਿਬ ਅਤੇ ਸੁਮਿਤ। ਪ੍ਰੋਫੈਸਰ ਕੇਹਰ ਸਿੰਘ ਹੋਰੀਂ ਬੇਹੱਦ ਸਤਿਕਾਰਯੋਗ ਨੇ ਸਾਡੇ ਲਈ, ਅਸੀਂ ਇਹਨਾਂ ਨੂੰ ਸਮੇਂ-ਸਮੇਂ ਤੋਂ ਸੁਣਦੇ ਰਹਿੰਦੇ ਹਾਂ। ਮੈਡਮ ਗਿੱਲ ਹੋਣੀ ਹੁਣ ਆਪਣੇ ਆਪ Political Science ਡਿਪਾਰਟਮੈਂਟ ਨੂੰ ਚਲਾ ਰਹੇ ਨੇ ਅਤੇ ਸਾਰਿਆਂ ਦਾ ਬਹੁਤ ਬਹੁਤ ਮਸ਼ਕੂਰ, ਬਹੁਤ ਧੰਨਵਾਦ। ਇੰਨੀਆਂ ਕੁ ਬੇਨਤੀਆਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।